ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਕੈਂਪ ਜੋ ਚੱਲ ਜਾਂਦਾ ਇਕਿਆਸੀਵਾਂ ਇਕਿਆਸੀਵਾਂ ਦਿਨ ਚੱਲੀ ਜਾਂਦਾ ਹੈਗਾ, ਉਹ ਬਹੁਤ ਵਧੀਆ ਸ਼ਾਨਦਾਰ ਚੱਲੀ ਜਾਂਦਾ ਹੈਗਾ। ਜਿਨ੍ਹਾਂ ਨੂੰ ਬੱਚਿਆਂ ਨੂੰ ਡਾਈਟ ਦਿੱਤੀ ਜਾਂਦੀ ਹੈ, ਅੱਜ ਉਹ ਡਾਈਟ ਦਿੱਤੀ ਗਈ ਹੈ ਦੋ ਪ- ਪਰਮਿੰਦਰ ਕੌਰ ਮੈਡਮ ਵੱਲੋਂ ਅਤੇ ਮਨਜੋਤ ਸਿੰਘ
ਸਿੰਘ ਦਾ ਬੇਟਾ ਜੋ
ਵਾਲੇ ਵੱਲੋਂ
ਥਾਣਾ ਸਿੰਘ ਜਿੱਤ ਗਿੱਲ ਵੱਲੋਂ
ਰੁਪਿਆ।
ਅਸੀਂ ਇਹੀ ਕਹਿੰਦੇ ਆ ਵੀ ਜਿੰਨੇ ਵੀ ਕੋਈ ਸਾਨੂੰ ਡਾਈਟ ਵਾਸਤੇ ਪੇਮੈਂਟ ਦੇ ਕੇ ਜਾਂਦਾ, ਉਹ ਬੱਚਿਆਂ ਤੇ ਹੀ ਲਾਉਣੇ ਆ ਅਸੀਂ। ਤੇ ਬਹੁਤ ਵਧੀਆ ਵਧੀਆ ਪ੍ਰਬੰਧ ਸਾਡੇ ਨਾਲ ਸੱਜਣ ਲੱਗੇ ਆ ਜਿਹੜੇ ਡਿਊਟੀ ਨਿਭਾ ਰਹੇ ਹੈਗੇ। ਬਹੁਤ ਢੰਗ ਨਾਲ ਸਾਡੇ ਪਿੰਡ ਦੇ ਪਤਵੰਤੇ ਸੱਜਣ ਵੀ ਸਾਡਾ ਸਾਥ ਦਿੰਦੇ ਹੈਗੇ। ਇਸ ਕਰਕੇ ਅਸੀਂ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਇਹ ਕੈਂਪ ਲਾਇਆ ਗਿਆ ਹੈਗਾ, ਤਾਂ ਜੋ ਕਿ ਇਹ ਬਹੁਤ ਵਧੀਆ ਸ਼ਾਨਦਾਰ ਇਹ ਪਿੰਡ ਭਾਗੀਵਾਂਦਰ, ਬਠਿੰਡਾ ਜ਼ਿਲ੍ਹਾ, ਤਹਿਸੀਲ ਤਲਵੰਡੀ ਸਾਬੋ
ਪਹਿਲਾ ਕੈਂਪ ਹੈ ਜੋ ਕਿ ਸਾਰਿਆਂ ਤੋਂ ਵਧੀਆ ਕੈਂਪ ਚੱਲੀ ਜਾਂਦਾ ਹੈਗਾ। ਅਸੀਂ ਇਹੀ ਬੇਨਤੀ ਕਰਦੇ ਹਾਂ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਕੈਂਪ 'ਚ ਬੱਚਿਆਂ ਨੂੰ ਭੇਜਿਆ ਕਰੋ, ਤਾਂ ਜੋ ਕਿ ਬੱਚਿਆਂ ਦਾ ਭਲਾ ਹੋਵੇ। ਮਾਪਿਆਂ ਨੂੰ ਇਹੀ ਬੇਨਤੀ ਹੈ, ਜਿਹੜੇ ਛੋਟੇ ਬੱਚੇ ਆ, ਉਹ ਆਪਣੇ ਨਾਲ ਲੈ ਕੇ ਤੇ ਨਾਲ ਹੀ ਲੈ ਕੇ ਜਾਇਆ ਕਰੋ। ਤੇ ਬਾਕੀ ਸਾਡੇ ਪਿੰਡ ਦਾ ਭਾਗੀ ਵਾਂਦਰ ਦਾ ਬਹੁਤ
ਬਾਕੀ ਐਨ ਆਰ ਆਈ ਵੀਰ, ਹੋਰ ਸੱਜਣ, ਸਾਡੇ ਮੁਲਾਜ਼ਮ ਵੀਰ ਸਾਨੂੰ ਬਹੁਤ ਮਦਦ ਕਰ ਰਹੇ ਆ ਤੇ ਮਦਦ ਕਰਦੇ ਰਹਿਣ, ਕਿਉਂਕਿ ਇਹ ਕੈਂਪ ਅਸੀਂ ਲੰਮਾ ਚਿਰ ਚਲਾਉਣਾ ਗਾ। ਜੇ ਸਾਡੀ ਮਦਦ ਕਰੋਗੇ ਤਾਂ ਹੀ ਅਸੀਂ ਇਹ ਕੈਂਪ ਲੰਮਾ ਚਿਰ ਚਲਾਵਾਂਗੇ। ਤੇ ਸਾਡੇ ਪਿੰਡ ਦੇ ਵਿੱਚ ਬਹੁਤ ਸ਼ਾਨਦਾਰ, ਬਹੁਤ ਵਧੀਆ ਕੈਂਪ ਕਬੱਡੀ ਦਾ ਤੇ ਦੂਜੀ ਰੈਸਲਿੰਗ ਕਰਾ ਰਹੇ ਆ। ਬਾਕੀ ਹੋਰ ਵੀ ਸਾਡੇ ਖਿਡਾਰੀ ਇੱਥੇ ਆਉਂਦੇ ਆ, ਰਨਿੰਗ ਵਗੈਰਾ ਕਰਦੇ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।